ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਆ ਸਾਡਾ ਪਿੰਡ ਬਡਾਲੇ ਤੋਂ ਹੀ ਆ। ਦੋ ਕਨਾਲ ਜ਼ਮੀਨ ਸੀ ਵੀਰ ਦੀ, ਦੋ ਦੋ ਕਨਾਲੀ, ਤਿੰਨ ਭਰਾ ਆ ਤੇ ਮ, ਅ, ਰਾਜ ਮਿਸਤਰੀ ਦਾ ਕੰਮ ਕਰਦੇ ਆ। ਉਹਦਾ ਜ਼ਿਮੀਂਦਾਰ ਪਰਿਵਾਰ ਆ, ਪਰ ਜ਼ਮੀਨ ਜਿਹੜੀ ਅ, ਦੋ ਦੋ ਕਨਾਲ ਦੇ ਵਿੱਚ ਆਪਣਾ ਪੱਠਿਆਂ ਦੇ ਹੀ ਗੁਜ਼ਾਰਾ ਕਰਦੇ ਸੀ, ਜਿਹੜਾ ਦੁੱਧ ਦੇ ਪਸ਼ੂ ਆ ਦੁੱਧ ਤੇ ਹੀ ਗੁਜ਼ਾਰਾ ਕਰਦੇ ਸੀਗੇ। ਤੇ ਉਹ ਅੱਜ ਜਿਹੜੀ ਗਾਂ ਦੋ ਹਜ਼ਾਰ ਤੇਈ ਦੇ ਵਿੱਚ ਇਹ ਦੱਸਦੇ ਆ ਵੀ ਇਹਨਾਂ ਦੇ ਅ, ਇਹਨਾਂ ਦੇ ਰਿਸ਼ਤੇਦਾਰਾਂ ਨੇ ਇਹਨਾਂ ਨੂੰ ਬੱਛੀ ਦਿੱਤੀ ਸੀ ਵੀ ਚਲੋ ਪਾਣੀ ਆ ਗਿਆ, ਸਭ ਕੁਝ ਇਹਨਾਂ ਦਾ ਨੁਕਸਾਨ ਹੋਇਆ, ਤੇ ਬੱਛੀ ਲਿਆ ਕੇ ਨਹੀਂ ਆਪ ਪਾਲੀ ਆ। ਤੇ ਉਹ ਅੱਜ ਉਹ ਜਿਹੜੀ ਅ, ਬੱਛੀ ਜਿਹੜੀ ਉਹ ਸਵੇਰ ਦੀ ਅ, ਵਿਚਾਰੇ ਡੈਥ ਹੋ ਮਰ ਚੁੱਕੀ ਆ। ਪਹਿਲਾਂ ਅੱਜ ਤੋਂ ਮੈਨੂੰ ਦੋ ਤਿੰਨ ਦਿਨ ਪਹਿਲਾਂ ਫੋਨ ਕੀਤਾ ਸੀ, ਬਾਈ ਜੀ ਬਿਮਾਰ ਆ, ਤੇ ਮੈਂ ਕਿਹਾ ਦਵਾਈ ਦਵਾਓ, ਪਰ ਜਿਹੜੀ ਤਾਜ਼ੀ ਸੂਈ ਉਹ ਆ ਬੱਛੀ ਆ ਇੱਧਰ, ਪਰ ਉਹ ਜਿਹੜੀ ਨਹੀਂ ਰਹੀ। ਕਿੰਨਾ ਦੁੱਧ ਦਿੰਦੀ ਸੀ ਬਾਈ?
ਬਈ ਦੁੱਧ ਤਾਂ ਇਹ ਚੋ ਕੇ ਨਹੀਂ ਵੇਖਿਆ, ਥੋੜਾ ਥੋੜਾ ਹੀ ਦਿੰਦੀ ਸੀ।
ਅੱਛਾ।
ਤੇ ਤਿਆਰ ਬਹੁਤ ਵਧੀਆ ਹੋਈ ਸੀ, ਪੰਦਰਾਂ ਅਠਾਰਾਂ ਲੀਟਰ ਤੱਕ ਜਾਣਾ ਸੀ ਇਹਨੇ।
ਇਹਨੇ ਜਾਣਾ ਸੀ ਨਾ, ਹਾਂ।
ਚੱਡਾ ਲੈ ਕੇ ਨਹੀਂ ਬੈਠਾ ਜਾਂਦਾ ਇੱਥੋਂ ਆਪਦੇ ਆਪ।
ਅੱਛਾ ਜੀ।
ਹਾਂਜੀ।
ਤੇ ਅੱਜ ਉਹ ਮਰ ਚੁੱਕੀ ਆ ਤੇ ਪਰਿਵਾਰ ਵਾਕਈ ਜਿਹੜਾ ਲੋੜਵੰਦ ਆ। ਆਹ ਘਰ ਤੁਸੀਂ ਦੇਖ ਸਕਦੇ ਪਿੱਛੇ, ਵਾਕਈ ਲੋੜਵੰਦ ਆ। ਇਧਰਲੇ ਪਾਸੇ ਇਹਨਾਂ ਦਾ ਭਰਾ ਦਾ ਅ, ਘਰ ਆ ਜਿਹੜਾ ਅ, ਸ- ਅਸੀਂ ਮਾਤਾ ਦਾ ਘਰ ਬਣਾਉਂਦੇ ਪਏ ਆ, ਉੱਥੇ ਉਹ ਮਿਸਤਰੀਆਂ ਦਾ ਕੰਮ ਉਹ ਵੀ- ਅ, ਵੀਰ ਕਰਦਾ। ਉਹਦੇ ਘਰ ਬਾਥਰੂਮ ਵੀ ਹੈ ਨਹੀਂ। ਇਹ ਵੀ ਵਿਚਾਰੇ ਮੇਰੇ ਕੋਲ ਆਏ ਸੀ। ਬਾਹਲੇ ਹੀ ਪਰਿਵਾਰ, ਤਿੰਨੇ ਹੀ ਭਰਾ ਆ, ਤਿੰਨੇ ਹੀ ਲੋੜਵੰਦ ਪਰਿਵਾਰ ਆ। ਉਹਦੇ ਘਰ ਦਾ ਬਾਥਰੂਮ ਵੀ ਹੈ ਨਹੀਂ। ਕਮਰੇ ਚਲੋ ਬਣ ਚੁੱਕੇ ਪਰ ਬਾਥਰੂਮ ਵੀ ਨਹੀਂ ਹੈਗਾ। ਦੋ ਬੇਟੀਆਂ ਤੇ ਉਹਦਾ ਹੁਣ ਬਾਥਰੂਮ ਵੀ ਬਣਾਉਣਾ। ਅਸੀਂ ਕਿਹਾ ਜਦੋਂ ਮਾਤਾ ਦਾ ਘਰ ਕੰਪਲੀਟ ਕਰਦਾ ਆ, ਨਾਲ ਹੀ ਆਪਣੇ ਘਰ ਬਾਥਰੂਮ ਲਈ ਬਣਾਉਣ ਲੱਗ ਜਾ ਮੇਰਾ ਵੀਰ, ਤੇ ਉਹ ਵੀ ਕ- ਕਰਾਂਗੇ। ਤੇ ਬਾਕੀ ਆ ਜਾਓ, ਅ, ਜਿਹੜਾ ਪਰਿਵਾਰ ਆ, ਮਾਤਾ ਜੀ ਆ, ਇਹ ਬੱਚਾ ਇਹ ਇਹ ਬੇਟੇ ਨੇ ਪਾਲੀ ਸੀਗੀ। ਇਹਨੇ ਕਹਿੰਦਾ ਮੈਂ ਇਹ ਦੱਸ ਦਿਆ ਵੀ ਆ ਪੱਠੇ ਲਿਆ ਲਿਆ। ਇਹਦੀ ਮਾਸੀ ਨੇ ਦਿੱਤੀ ਸੀ ਬੱਚੀ। ਅੱਛਾ, ਤੇ ਪੜ੍ਹਨਾ ਪੜ੍ਹ ਕੇ ਆਣ ਕੇ ਪੱਠੇ ਪਾਉਂਦਾ ਹੋਣਾ ਸੀ, ਹਨਾ?
ਜਿਹੜਾ ਨਿੱਕਾ ਹੈ ਪੁੱਤ, ਉਹ ਉਹਨੂੰ ਟੈਨਸ਼ਨ ਆ ਤਾਂ ਟੈਨਸ਼ਨ ਦੀ ਦਵਾਈ ਖਾਂਦਾ।
ਅੱਛਾ।
ਜਿਹਦਾ ਆਵੇ ਇੱਧਰ ਘਰ ਆਵੇ ਦੀ ਘਰ ਦੀ।
ਅ, ਜਿਹੜਾ ਅ, ਅੱਛਾ, ਜਿਹੜਾ ਇੱਧਰ ਤੇ ਉਹ ਉਹ ਅੱਛਾ, ਉਹ ਉਹ ਕੀ ਕੰਮ ਕਰਦਾ?
ਉਹ ਵੀ ਰਾਜਗਿਰੀ
ਉਹ ਵੀ
ਉਹ
ਕਰ।
ਰਾਜਮਿਸਤਰੀ ਦਾ ਅੱਜ
ਵੀ ਰਾਜ ਮਿਸਤਰੀ। ਤਿੰਨੇ ਹੀ ਭਰਾ ਰਾਜ ਮਿਸਤਰੀ ਕਰਦੇ?
ਉੱਥੇ ਲੱਗੇ ਅੱਜ।
ਹਾਂ, ਤਿੰਨੇ ਭਰਾ।
ਅ, ਸਾਰੇ ਉੱਥੇ ਲੱਗਿਆ।
ਉੱਥੇ ਲੱਗੇ।
ਉਹ ਨਾਲ ਹੀ ਜਿਹੜਾ ਬਾਈ ਲੱਗਾ, ਅੱਛਾ, ਉਹ ਵੀ ਭਰਾ ਹੀ ਆ ਜਿਹੜਾ ਨਾਲ ਲੱਗਾ ਪਿਆ।
ਹਾਂਜੀ।
ਠੀਕ ਹੈ, ਠੀਕ। ਉਹਦਾ ਘਰ ਕਿਹੜਾ ਫਿਰ?
ਉਹ ਵੇਖ ਲਾ।
ਅੱਛਾ, ਉਹ ਪਰਲੇ ਪਾਸੇ ਘਰ ਆ ਉਹਦਾ। ਠੀਕ ਹੈ। ਤੁਸੀਂ ਵੀ ਪਸ਼ੂ ਰੱਖਿਆ?
ਹਾਂਜੀ।
ਤੁਸੀਂ ਵੀ ਪਸ਼ੂ ਰੱਖਿਆ। ਸਾਰਿਆਂ ਦੇ ਦੋ ਦੋ ਕਨਾਲੀ ਜ਼ਮੀਨ।
ਵੀਰੇ, ਘਰੇ ਅਸੀਂ ਮਿਹਨਤ ਆਪ, ਚਲੋ ਮਾਲ ਡੰਗਰ ਸਾਂਭਦੇ ਆ, ਕੰਮ ਮਿਸਤਰੀ ਦਾ ਕਰਦੇ ਆ। ਇਹ ਬਾਹਰ ਚਲ ਜਾਂਦੇ ਤਾਂ ਅਸੀਂ ਆਪਦਾ ਮਾਲ ਡੰਗਰ ਦਾ ਕਰਦੇ ਆ।
ਹਾਂ, ਮੰਨ ਲਓ ਚਲੋ ਦੁੱਧ ਦੱਧ ਦੇ ਕੇ ਗੁਜ਼ਾਰਾ ਚਲੋ ਕਰਦਾ ਕਰਦਾ।
ਦੁੱਧ ਦਾ ਸਾਡਾ ਚਲੋ ਗੁਜ਼ਾਰਾ ਹੀ, ਬੱਚੇ ਪੜ੍ਹਦੇ ਆ ਤੇ ਚਲੋ ਸੌ ਖਰਚੇ ਆ।
ਹੂੰ ਹੂੰ ਚਲੋ ਕੋਈ ਗੱਲ ਨਹੀਂ ਵੀਰੇ, ਜਿੱਦਾਂ ਚਲੋ ਜੋ ਆਪਾਂ ਕਰ ਸਕਦੇ ਹਾਂ ਤੁਹਾਨੂੰ ਜਲਦੀ। ਬ- ਠੀਕ ਆ ਮਾਤਾ, ਮੱਝ ਲਿਆ ਕੇ ਜਲਦ ਦਿੰਨੇ ਆ। ਤੇ ਹੁਣ ਬਾਈਆਂ ਨੂੰ ਇਦਾਂ ਅਸੀਂ ਕਿਹਾ ਵੀ ਚਲੋ ਦੁੱਧ ਦੀ ਆ ਦੋ ਅ, ਬੈੜਾਂ ਹੀ ਆ, ਹਜੇ ਤੱਕ ਅ, ਨਹੀਂ ਦੁੱਧ ਨਹੀਂ ਦੇ ਰਹੀਆਂ, ਪਰ ਫਿਰ ਵੀ ਵਿਚਾਰੇ ਨੇ ਬੰਨ੍ਹ ਕੇ ਉਹਨਾਂ ਨੂੰ ਪੱਠੇ ਦਿੱਤੇ ਪਾ ਰਿਹਾ ਤੇ ਇਹ ਨਹੀਂ ਵੀ ਇਹ ਦੇ ਰਹੀਆਂ, ਇਹੀ ਇਕੱਲੀ ਇੱਕ ਗਾਂ ਸੀ ਜਿਹੜੀ ਦੁੱਧ ਦਿੰਦੀ ਸੀ ਤੇ ਉਹ ਜਿਹੜੀ ਅੱਜ ਮਰ ਚੁੱਕੀ ਆ। ਤੇ ਹੁਣ ਜਲਦ ਇਹਨਾਂ ਨੂੰ, ਕਿਉਂਕਿ ਇਹ ਲੋੜਵੰਦ ਪਰਿਵਾਰ ਆ, ਇਦਾਂ ਲੱਭ ਲੱਭ ਕੇ ਜਿਹੜਾ ਆਪਾਂ ਉਹਨਾਂ ਨੂੰ ਆਪਣਾ ਜਿਹੜਾ ਦਸਵੰਧ ਆ, ਜਿਹੜਾ ਜਿਹਨੇ ਵੀਰਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਦਿੱਤਾ ਤੇ ਆਪਾਂ ਉੱਥੇ ਲੋੜ ਤੇ ਚੀਜ਼ ਜਿਹੜੀ ਦੇ ਰਹੇ ਆ ਅਸਲ ਦੇ ਵਿੱਚ। ਤਾਂ ਕਰਕੇ ਗੁਰੂ ਸਾਹਿਬ ਕਿਰਪਾ ਕਰਨ, ਤਦੇ ਹੀ ਅਸੀਂ ਉਦੋਂ ਦੇ ਕਹਿੰਦੇ ਸੀ ਰੁਕ ਜਾਓ, ਰੁਕ ਕੇ ਆਪਾਂ ਲੋੜਵੰਦ ਲੋਕਾਂ ਨੂੰ ਹੀ ਆਪਾਂ ਉਹਨਾਂ ਨੂੰ ਚੀਜ਼ਾਂ ਦੇਵਾਂਗੇ ਤੇ ਉਹ ਦੇ ਰਹੇ ਆ। ਤੇ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।